ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਪਾਉਂਦੇ ਹਾਂ ਇੱਕ ਨਜ਼ਰ TOP ਵੀਹ ਹੈਡਲਾਈਨਸ ਤੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ ਸੀਐਮ ਯੋਗੀ ਨੇ ਸਿੱਖ ਸੰਗਤ ਨੂੰ ਦਿੱਤੀ ਵਧਾਈ। ਸੂਬੇ ਭਰ 'ਚ ਮੌਸਮ ਦਾ ਬਦਲਿਆ ਮਿਜ਼ਾਜ, ਇਸ ਦੇ ਬਾਵਜੂਦ ਵੀ ਸੰਗਤ ਲਗਾਤਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਟੇਕ ਰਹੀ ਮੱਥਾ, ਸਰਬੱਤ ਦੇ ਭਲੇ ਦੀ ਕੀਤੀ ਗਈ ਅਰਦਾਸ। ਨਾਮੀ ਸਕੂਲ ਦੇ ਹੋਸਟਲ ਚੋਂ ਲਾਪਤਾ ਹੋਇਆ ਡਿਪਟੀ ਸਪੀਕਰ ਜੈਕਿਸ਼ਨ ਰੋੜੀ ਦਾ ਪੁੱਤਰ, ਪ੍ਰਸ਼ਾਸਨ ਨੂੰ ਪਈਆਂ ਭਾਜੜਾਂ। ਪੂਰੇ ਜ਼ਿਲ੍ਹੇ ਦੀ ਪੁਲਿਸ ਅਤੇ ਸਕੂਲ ਪ੍ਰਸ਼ਾਸਨ ਦੇ ਵਿੱਚ ਦਹਿਸ਼ਤ ਦਾ ਮਾਹੌਲ। ਦਸ ਘੰਟੇ ਬਾਅਦ ਲੱਭਿਆ ਗਿਆ ਬੇਟਾ। ਕਾਂਗਰਸੀ ਆਗੂ ਰਾਜਦੀਪ ਸਿੰਘ ਦੇ ਘਰ ਈਡੀ ਦਾ ਛਾਪਾ, ਟੈਂਡਰ ਘੁਟਾਲੇ ਨਾਲ ਸੰਬੰਧਿਤ ਮਾਮਲਾ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ 'ਚ ਉਸ ਦੀ ਆੜਤ ਦੀ ਦੁਕਾਨ ਤੇ ਵੀ ਕੀਤੀ ਗਈ ਛਾਪੇਮਾਰੀ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਟੈਂਡਰ ਘੁਟਾਲੇ 'ਚ ਜੁੜਿਆ ਨਾਮ। ਤਲਵੰਡੀ ਸਾਬੋ ਦੇ ਵਿੱਚ ਮੋਟਰਸਾਈਕਲ ਅਤੇ ਗੈਸ ਕੈਂਟਰ ਦੀ ਹੋਈ ਭਿਆਨਕ ਟੱਕਰ, ਡਿਊਟੀ ਤੇ ਜਾ ਰਹੇ ਪੰਜਾਬ ਪੁਲਿਸ ਦੇ ਹੋਮਗਾਰਡ ਦੀ ਹੋਈ ਮੌਤ। ਹੋਮਗਾਰਡ ਦੋ ਬੱਚਿਆਂ ਦਾ ਸੀ ਪਿਤਾ। ਗੁਰੂ ਨਾਨਕ ਹਸਪਤਾਲ ਦੇ ਰੈਜ਼ੀਡੈਂਟ ਡਾਕਟਰ ਦੇ ਨਾਲ ਹੋਈ ਛੇੜਛਾੜ ਦੀ ਸੱਚਾਈ ਆਈ ਸਾਹਮਣੇ, ਛੇੜਛਾੜ ਦਾ ਨਹੀਂ ਲੁੱਟ ਦੀ ਨੀਅਤ ਦਾ ਸੀ ਮਾਮਲਾ। ਕਲਕੱਤਾ ਮਾਮਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਪੱਤਰ ਜਾਰੀ ਕਰ ਕਿਹਾ ਸੀ ਕਿ ਜੇਕਰ ਕਿਸੇ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਛੇ ਘੰਟੇ ਦੇ ਅੰਦਰ ਦਰਜ ਕਰਨਾ ਹੋਵੇਗਾ ਕੇਸ, ਪਰ ਪ੍ਰਸ਼ਾਸਨ ਨੇ ਨਹੀਂ ਲਿਆ ਕੋਈ ਸਬਕ। ਪਤਨੀ ਨਾਲ ਚੱਲਦੇ ਝਗੜੇ ਦੇ ਦੌਰਾਨ ਜਵਾਈ ਨੇ ਕੁੱਟਿਆ ਸਹੁਰਾ, ਵਿਚਕਾਰ ਸੜਕ ਦੇ ਘਸੀੜਦਾ ਲੈ ਗਿਆ। ਧੀ ਨਾਲ ਚੱਲ ਰਿਹਾ ਤਲਾਕ ਦਾ ਕੇਸ, ਪੂਰੇ ਪਰਿਵਾਰ ਦੀ ਜਵਾਈ ਕਰ ਰਿਹਾ ਸੀ ਰੇਕੀ। ਰਾਤੋਂ ਰਾਤ ਕਰੋੜਪਤੀ ਬਣਿਆ ਨੌਕਰੀ ਲੱਭ ਰਿਹਾ ਨੌਜਵਾਨ, ਖਾਤੇ ਦੇ ਵਿੱਚ ਆਏ ਦੋ ਸੌ ਸਤਵੰਜਾ ਕਰੋੜ ਰੁਪਏ, ਬੈਂਕ ਮੁਲਾਜ਼ਮਾਂ ਦੇ ਵੀ ਉੱਡੇ ਹੋਸ਼। ਪੰਜਾਬ ਜਿਮਨੀ ਚੋਣਾਂ ਦੇ ਲਈ ਅਕਾਲੀ ਦਲ ਨੇ ਚੋਣ ਪ੍ਰਚਾਰ ਇੰਚਾਰਜ ਦਾ ਕੀਤਾ ਐਲਾਨ। ਡਿੰਪੀ ਢਿੱਲੋਂ ਦੇ ਪਾਰਟੀ ਛੱਡਣ ਤੋਂ ਬਾਅਦ ਹੁਣ ਬਾਦਲ ਪਰਿਵਾਰ ਨੇ ਸੰਭਾਲੀ ਕਮਾਨ। ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੂੰ ਸੌਂਪੀ ਵੱਡੀ ਜ਼ਿੰਮੇਵਾਰੀ। ਪਟਿਆਲਾ 'ਚ ਦੋ ਹਜ਼ਾਰ ਰੁਪਏ ਪਿੱਛੇ ਦੋਸਤਾਂ ਨੇ ਲਈ ਇੱਕ ਦੋਸਤ ਦੀ ਜਾਨ, ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਪੁਲਿਸ ਵੱਖ-ਵੱਖ ਪਹਿਲੂਆਂ ਤੋਂ ਕਰ ਰਹੀ ਜਾਂਚ। ਪੈਰਾ ਓਲੰਪਿਕ ਦੇ ਵਿੱਚ ਸਚਿਨ ਨੇ ਭਾਰਤ ਨੂੰ ਦਵਾਇਆ ਇੱਕ ਹੋਰ ਮੈਡਲ, ਸ਼ਾਟਪੁੱਟ ਦੇ ਵਿੱਚ ਜਿੱਤਿਆ ਚਾਂਦੀ ਦਾ ਤਗਮਾ। ਪੰਜਾਬੀ ਗਾਇਕ ਲਹਿਮਰ ਹੁਸੈਨਪੁਰੀ ਨੂੰ ਵੱਡਾ ਸਦਮਾ, ਪਿਤਾ ਦਾ ਹੋਇਆ ਦੇਹਾਂਤ, ਭਾਰਤ ਪਰਤਣ ਤੇ ਹੀ ਹੋਏਗਾ ਪਿਤਾ ਦਾ ਸੰਸਕਾਰ। ਗਾਇਕ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਂਝੀ ਕੀਤੀ ਜਾਣਕਾਰੀ। ਕੈਨੇਡਾ ਤੋਂ ਆਈ ਬੁਰੀ ਖਬਰ, ਭਦੌੜ ਦੀ ਤੇਈ ਸਾਲਾ ਲੜਕੀ ਦੀ ਹਾਰਟ ਅਟੈਕ ਦੇ ਨਾਲ ਹੋਈ ਮੌਤ, ਨੌਂ ਮਹੀਨੇ ਪਹਿਲਾਂ ਹੀ ਪੜ੍ਹਾਈ ਦੇ ਲਈ ਗਈ ਸੀ ਵਿਦੇਸ਼। ਬੁਆਏਫ੍ਰੈਂਡ ਦੀ ਭਾਲ ਕਰ ਰਹੀ ਇੱਕ ਹਸੀਨਾ, ਵਿਆਹੁਤਾ ਹੋਵੇ ਜਾਂ ਬੁੱਢਾ, ਕੋਈ ਵੀ ਚੱਲੇਗਾ, ਰੱਖੀ ਵੱਡੀ ਸ਼ਰਤ। ਦਸ ਦਸ ਨੌਕਰ, ਵੱਡੀ ਦੁਕਾਨ, ਝੂਠੇ ਸੁਪਨੇ ਦਿਖਾ ਕਰਵਾਇਆ ਵਿਆਹ, ਜਦੋਂ ਲਾੜੀ ਪਹੁੰਚੀ ਸਹੁਰੇ ਘਰ ਤਾਂ ਖੁੱਲ ਗਈ ਪੋਲ। ਘਰ ਪਹੁੰਚਦੇ ਹੀ ਤੰਗ ਪਰੇਸ਼ਾਨ ਕੀਤਾ ਗਿਆ, ਪੁਲਿਸ ਨੇ ਔਰਤ ਦੀ ਸ਼ਿਕਾਇਤ ਤੇ ਪਤੀ ਖਿਲਾਫ ਕਰਾਇਆ ਮਾਮਲਾ ਦਰਜ। ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਦੇ ਵਿੱਚ ਕਿਸਾਨੀ ਅਤੇ ਬੇਅਦਬੀ ਦੇ ਮੁੱਦੇ ਤੇ ਕੁੰਵਰ ਵਿਜੇ ਪ੍ਰਤਾਪ ਦਾ ਸਖਤ ਸਟੈਂਡ, ਆਪਣੀ ਹੀ ਸਰਕਾਰ ਨੂੰ ਸੁਣਾਈਆਂ ਖਰੀਆਂ ਖਰੀਆਂ। ਵਿਨੇਸ਼ ਫੋਗਾਟ ਕਾਂਗਰਸ ਦੇ ਵਿੱਚ ਹੋਵੇਗੀ ਸ਼ਾਮਲ, ਰਾਹੁਲ ਗਾਂਧੀ ਨੇ ਪਹਿਲਵਾਨ ਦੇ ਨਾਲ ਕੀਤੀ ਮੁਲਾਕਾਤ, ਦੋਵਾਂ ਪਹਿਲਵਾਨਾਂ ਤੇ ਰਾਹੁਲ ਗਾਂਧੀ ਵਿਚਾਲੇ ਹੋਈ ਮੁਲਾਕਾਤ ਦੀ ਤਸਵੀਰ ਆਈ ਸਾਹਮਣੇ। ਗੌਤਮ ਗੰਭੀਰ ਨੂੰ ਲੱਗਿਆ ਵੱਡਾ ਝਟਕਾ, ਛੇ ਭਾਰਤੀ ਖਿਡਾਰੀ ਹੋਏ ਜ਼ਖਮੀ, ਬੰਗਲਾਦੇਸ਼ ਸੀਰੀਜ਼ ਚੋਂ ਕੱਢੇ ਗਏ ਬਾਹਰ। ਨਰਿੰਦਰ ਮੋਦੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਦਿੱਤੀਆਂ ਵਧਾਈਆਂ ਤੇ ਕਿਹਾ ਕਿ ਇਹ ਧਾਰਮਿਕ ਗ੍ਰੰਥ ਦੁਨੀਆ ਭਰ ਦੇ ਕਰੋੜਾਂ ਲੋਕਾਂ ਨੂੰ ਦੂਜਿਆਂ ਦੀ ਸੇਵਾ ਕਰਨ ਦੀ ਦਿੰਦਾ ਹੈ ਪ੍ਰੇਰਣਾ।
ਰਾਹੁਲ ਗਾਂਧੀ ਨੇ ਵਾਇਨਾਡ ਦੇ ਵਿੱਚ ਲੈਂਡਸਲਾਈਡ ਤੇ ਪੀੜਤਾਂ ਦੇ ਲਈ ਇੱਕ ਮਹੀਨੇ ਦੀ ਤਨਖਾਹ ਕੀਤੀ ਦਾਨ। ਦੇਸ਼ ਦੇ ਜ਼ਿੰਮੇਵਾਰ ਨਾਗਰਿਕਾਂ ਨੂੰ ਅਪੀਲ ਕੀਤੀ, ਸੰਕਟ ਵਿੱਚ ਜੋ ਵੀ ਕੁਝ ਹੋ ਸਕਦਾ ਹੈ ਯੋਗਦਾਨ ਪਾਓ। ਦਲ ਬਦਲੂ ਐਮਐਲਏ ਦੀ ਨਹੀਂ ਲੱਗੇਗੀ ਪੈਨਸ਼ਨ, ਹੋ ਗਿਆ ਬਿੱਲ ਪਾਸ। ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਸੋਧ ਬਿੱਲ ਦੋ ਹਜ਼ਾਰ ਚੌਵੀ ਕੀਤਾ ਪੇਸ਼। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ S M Z News.